ਇਸ ਕੋਠੀ ਦਾ ਅੰਦਰੋਂ ਬਹੁਤ ਸੋਹਣਾ ਕੰਮ ਹੋਇਆ ਹੋਇਆ ਜੀ। ਤੁਸੀਂ ਵੀਡੀਓ ਨਾਲ ਜੁੜੇ ਰਹੋ ਤੇ ਆਪਾਂ ਅੰਦਰ ਚੱਲਾਂਗੇ। ਇਹ 3200-3300 ਸਕੁਅਰ ਫੁੱਟ ਏਰੀਆ ਦੀ ਕੋਠੀ ਹੈ ਜੀ। ਇਹ 2000 ਥੱਲੇ ਹੈ, 1200 ਸਕੁਅਰ ਫੁੱਟ ਏਰੀਆ ਉੱਪਰ ਹੈਗਾ। ਤੇ ਵਿਹੜਾ ਵੀ ਦੇਖੋ ਬਹੁਤ ਖੁੱਲ੍ਹਾ ਹੈਗਾ। ਤੇ ਇੱਕ ਵਾਰੀ ਫਰੰਟ ਕੰਨੀ ਝਾਤ ਮਾਰੋ, ਸਾਰਾ ਕੰਮ ਕੰਪਲੀਟ ਹੈ ਕੋਠੀ ਦਾ, ਰੰਗ ਵੀ ਹੋਇਆ ਹੋਇਆ ਤੇ ਅੰਦਰ ਤੋਂ ਵੀ ਸਾਰਾ ਰੰਗ ਵਗੈਰਾ ਦਾ, ਜੋ ਇੰਟੀਰੀਅਰ ਦਾ, ਲੱਕੜ ਵਗੈਰਾ ਦਾ ਸਾਰਾ ਕੰਮ ਓਕੇ ਹੈ। ਤੇ ਕੋਠੀ ਦੇ ਅੰਦਰ ਦੀ ਗੱਲ ਕਰੀਏ ਆਪਾਂ, ਜਿਹੜਾ ਫਰਸ਼ ਦੀ ਗੱਲ ਕਰੀਏ, ਸਾਰੀ ਦੇ ਵਿੱਚ ਗ੍ਰੇਨਾਈਟ ਲੱਗਿਆ ਜੀ। ਆਹ ਦੇਖੋ ਪੋਰਚ ਵਾਲੀ ਸਾਈਡ ਤੋਂ, ਤੇ ਪਿਛਲੇ ਪਾਸੇ ਸਿਰਫ ਟਾਇਲ ਲੱਗੀ ਹੈ, ਤੇ ਸਿਰਫ ਪਿਛਲੇ ਪਾਸੇ ਟਾਇਲ ਲੱਗੀ ਹੈ ਜਾਂ ਉੱਪਰ ਵਿਹੜੇ 'ਚ ਲੱਗੀ ਹੈ। ਤੇ ਆਹ ਦੇਖੋ ਜੀ, ਥੱਲੇ ਸਾਰੀ ਦੇ ਗ੍ਰੇਨਾਈਟ ਲੱਗਿਆ ਹੋਇਆ ਤੇ ਡਾਊਨ ਸੀਲਿੰਗ ਦਾ ਵੀ ਬਹੁਤ ਸੋਹਣਾ ਡਿਜ਼ਾਈਨ ਆ ਸਾਰੇ ਕਮਰਿਆਂ ਦੇ ਵਿੱਚ ਅਲੱਗ-ਅਲੱਗ। ਆਪਾਂ ਪੋਰਚ ਵਿੱਚੋਂ ਐਂਟਰ ਹੋਏ ਆ, ਇਧਰਲੇ ਪਾਸੇ ਤੁਸੀਂ ਦੇਖਿਆ ਸੀ ਡਰਾਇੰਗ ਰੂਮ ਦਾ ਏਰੀਆ ਸੀਗਾ ਤੇ ਆਹ ਲੌਬੀ ਦਾ ਏਰੀਆ ਆ ਗਿਆ ਜੀ। ਤੇ ਤੁਸੀਂ ਦੱਸਣਾ ਜ਼ਰੂਰ ਹੈ ਕਮੈਂਟਾਂ 'ਚ ਕਿਵੇਂ ਲੱਗੀ ਤੁਹਾਨੂੰ ਇਹ ਕੋਠੀ। ਤੇ ਆਪਾਂ ਪਹਿਲੇ ਬੈੱਡਰੂਮ ਦੇ ਵਿੱਚ ਚੱਲਦੇ ਹਾਂ। ਖੁੱਲ੍ਹੇ ਬੈੱਡਰੂਮ ਨੇ ਜੀ ਕੋਠੀ ਦੇ ਅੰਦਰ। 14 ਬਾਏ 12 ਦਾ ਆਹ ਬੈੱਡਰੂਮ ਹੈ, ਆਹ ਦੇਖੋ। ਤੇ ਮੈਚਿੰਗ ਦੇਖੋ, ਕਲਰ ਮੈਚਿੰਗ ਕਿੰਨੀ ਸੋਹਣੀ ਹੈ।
ਛੱਤ ਦਾ
ਡਿਜ਼ਾਈਨ ਤੇ ਇੰਟੀਰੀਅਰ ਦਾ ਡਿਜ਼ਾਈਨ ਬਹੁਤ ਸੋਹਣਾ ਲੱਗਦਾ। ਤੇ ਆਪਾਂ ਜੇ ਇਹਦੇ 'ਚ ਚੁਗਾਠਾਂ ਦੀ ਗੱਲ ਕਰੀਏ, ਸਾਰੀ ਕੋਠੀ ਦੇ ਵਿੱਚ ਚੁਗਾਠਾਂ ਹੈਗੀਆਂ ਜੀ ਪੱਥਰ ਦੀਆਂ। ਇੱਕ ਵਾਰੀ ਇਹਨਾਂ ਦੇ ਉੱਪਰ ਪੇਂਟ ਵਗੈਰਾ ਕਿਤੇ ਕਿਤੇ ਹੋਇਆ ਹੋਇਆ, ਕਿਤੇ ਕਿਤੇ ਰਹਿੰਦਾ ਕਰਨ ਵਾਲਾ, ਤੇ ਸੇਮ ਲੁੱਕ ਦਿੰਦੀਆਂ ਨੇ ਤੇ ਬਹੁਤ ਮਜ਼ਬੂਤੀ ਹੈ ਇਹਨਾਂ ਦੀ। ਆ ਜਾਓ, ਹੁਣ ਆਪਾਂ ਇੱਧਰੋਂ ਦਿਖਾਉਂਦੇ ਹਾਂ ਤੁਹਾਨੂੰ। ਇਹ ਆ ਗਿਆ ਜੀ ਕਿਚਨ ਦਾ ਏਰੀਆ। ਕਿਚਨ ਇਹਦੇ 'ਚ ਰੱਖਿਆ ਹੋਇਆ ਜੀ ਬੈਕ ਸਾਈਡ, ਤੁਸੀਂ ਦੇਖ ਰਹੇ ਹੋ। ਕਿਚਨ ਦਾ ਵੀ ਸੋਹਣਾ ਕੰਮ ਹੋਇਆ ਹੋਇਆ ਤੇ ਸਾਰੀ ਦੇ ਅੰਦਰ ਪੇਂਟ ਹੋਇਆ ਹੋਇਆ ਕੋਠੀ ਦੇ, ਤੇ ਥੱਲੇ ਗ੍ਰੇਨਾਈਟ ਹੈ ਜੀ, ਤੇ ਚੁਗਾਠਾਂ ਜਿਹੜੀਆਂ ਉਹ ਹੋ ਗਈਆਂ ਪੱਥਰ ਦੀਆਂ, ਆਹ ਦੇਖੋ। ਤੇ ਆਹ ਬੈੱਡਰੂਮ ਹੈ ਜੀ ਦੂਜਾ, ਇਹਦੇ ਵਿੱਚ ਆਹ ਦੇਖੋ, ਇਹ ਵੀ ਕਾਫੀ ਖੁੱਲ੍ਹਾ ਗਾ। ਕਹਿੰਦਾ ਉਧਰ 12 ਬਾਏ 14 ਤੋਂ ਘੱਟ ਕੋਈ ਬੈੱਡਰੂਮ ਨਹੀਂ ਇਹਦੇ 'ਚ। ਇੱਕ ਅਲੱਗ ਤੋਂ ਜੋ ਆਹ ਦੇਖੋ ਇੱਧਰ ਕਪਬੋਰਡ ਦਿੱਤਾ ਹੋਇਆ ਡਰੈਸਿੰਗ ਏਰੀਆ ਦੇ ਵਿੱਚ, ਤੇ ਇੱਕ ਵਾਸ਼ਰੂਮ ਅਟੈਚ ਹੈ ਜੀ ਇਹਦੇ ਨਾਲ। ਤੇ ਆਪਾਂ ਲੌਬੀ 'ਚ ਦੁਬਾਰਾ ਆ ਗਏ। ਦੋ ਬੈੱਡਰੂਮ ਨੇ ਥੱਲੇ, ਖੁੱਲ੍ਹੇ ਬੈੱਡਰੂਮ ਨੇ ਜੀ। ਇੱਕ ਕਿਚਨ ਹੋ ਗਿਆ, ਇੱਕ ਡਰਾਇੰਗ ਰੂਮ ਦਾ ਏਰੀਆ ਰੱਖਿਆ ਸੀ, ਦੋਨੇ ਬੈੱਡਰੂਮਾਂ ਨਾਲ ਵਾਸ਼ਰੂਮ ਅਟੈਚ ਨੇ। ਤੇ ਹੁਣ ਆਪਾਂ ਉੱਪਰ ਲੈ ਕੇ ਚੱਲਦੇ ਹਾਂ ਤੁਹਾਨੂੰ। ਪੌੜੀਆਂ ਦੇ ਥੱਲੇ ਜਿਹੜਾ ਜਗ੍ਹਾ ਹੈਗੀ, ਇਹ ਵੀ ਕਾਫੀ ਮਤਲਬ ਕਿ ਮੰਨ ਕੇ ਚਲੋ ਇਸਤੇਮਾਲ ਕੀਤੀ ਹੈ, ਕਪਬੋਰਡ ਕੱਢਿਆ ਹੋਇਆ। ਤੇ ਹੁਣ ਆਪਾਂ ਉੱਪਰ ਚੱਲਦੇ ਹਾਂ। ਤੇ ਇੱਕ ਇਹਦੇ 'ਚ ਹੋਰ ਖਾਸੀਅਤ ਹੈ ਜੀ, ਜਿਹੜੀ ਕੋਠੀ ਹੈ, ਕੋਠੀ 'ਤੇ ਜਿਹੜੀ ਪੌੜੀ ਚੜ੍ਹਾਈ ਹੋਈ ਹੈ, ਉਹ ਵੀ ਪੱਥਰ, ਜਿਹੜੀ ਚੁਗਾਠ ਹੈ ਉਸੇ ਮਟੀਰੀਅਲ ਨਾਲ ਚੜ੍ਹਾਈ ਹੋਈ ਹੈ। ਉਹ ਬਣੇ ਬਣਾਏ ਅੱਡੇ ਆਉਂਦੇ ਆ, ਉੱਦਾਂ ਹੀ ਫਿੱਟ ਕੀਤੇ ਹੋਏ ਨੇ। ਤੇ ਉੱਪਰ ਵਾਲੇ ਪੋਰਸ਼ਨ 'ਤੇ ਆ ਗਏ ਜੀ ਆਪਾਂ। ਇਹ ਹੈਗਾ ਜੀ ਇੱਕ ਬੈੱਡਰੂਮ ਇਹਦੇ 'ਚ, ਇਹ ਵੀ ਕਾਫੀ ਖੁੱਲ੍ਹਾ ਗਾ। ਇਹਦਾ ਡਿਜ਼ਾਈਨ ਦੇਖੋ ਤੁਸੀਂ, ਆਹ ਆ ਗਿਆ ਜੀ LCD panel ਇੱਧਰ, ਤੇ ਕਲਰ ਜੇ ਸਰਮਾਇਕੇ ਦਾ ਕਲਰ ਆ ਦੇਖੋ, ਬਹੁਤ ਸੋਹਣਾ ਮੈਚ ਕਰਦਾ ਹੈਗਾ। ਤੇ ਇੱਕ ਇਹਦੇ 'ਚ ਕਪਬੋਰਡ ਆ ਗਿਆ ਜੀ, ਇੱਕ ਇਹਦੇ 'ਚ ਡਰੈਸਿੰਗ ਆ, ਡਰੈਸਿੰਗ ਏਰੀਆ ਹਜੇ ਕੋਈ ਖਾਸ ਸਜਾਵਟ ਨਹੀਂ ਕੀਤੀ। ਤੇ ਵਾਸ਼ਰੂਮ ਬਹੁਤ ਸੋਹਣਾ ਟਾਇਲ ਵਗੈਰਾ ਚਾੜ੍ਹ ਕੇ ਬਹੁਤ ਸੋਹਣਾ ਬਣਾਇਆ ਹੋਇਆ। ਤੇ ਜੋੜੀਆਂ ਦਾ ਕੰਮ ਵੀ ਸਾਰੀ ਕੋਠੀ ਦੇ ਵਿੱਚ ਕਿਤੇ ਕਿਤੇ, ਮੈਂ ਤਾਂ ਕਹਿੰਦਾ ਮਤਲਬ ਸਾਗਵਾਨ ਦੀ ਲੱਕੜ ਕੀ ਹੈ, ਕਿਤੇ ਕਿਤੇ ਬਾਈ ਉਹਨਾਂ ਨੇ ਬੋਰਡ ਵੀ ਲਾਇਆ, ਬੋਰਡ ਦੇ ਨਾਲ ਲਾਇਆ ਸਰਮਾਇਕਾ। ਤੇ ਆਹ ਇੱਕ ਬੈੱਡਰੂਮ ਦੂਜਾ ਆ ਗਿਆ ਜੀ ਨਾਲ, ਇਹਨੂੰ ਆਪਾਂ ਸਟੱਡੀ ਰੂਮ ਵੀ ਕਹਿ ਸਕਦੇ ਹਾਂ। ਤੇ ਹੁਣ ਆਪਾਂ ਵਿਹੜੇ 'ਚ ਚੱਲਦੇ ਹਾਂ, ਜਿਹੜਾ ਬਾਹਰਲੇ ਪਾਸੇ ਵਿਹੜਾ ਹੈਗਾ ਉੱਪਰ ਵਾਲੇ ਪੋਰਸ਼ਨ 'ਤੇ, ਤੇ ਬਾਹਰਲੇ ਪਾਸੇ ਗਰਿੱਲ ਲੱਗੀ ਹੋਈ ਹੈ, ਤੁਸੀਂ ਦੇਖ ਰਹੇ ਹੋ। ਤੇ ਤੁਸੀਂ ਦੱਸਣਾ ਜ਼ਰੂਰ ਕੋਠੀ ਕਿਵੇਂ ਲੱਗੀ। ਇਹਨੂੰ ਕੋਠੀ ਨੂੰ ਬਣੀ ਨੂੰ ਹੋ ਗਏ 2 ਕੁ ਸਾਲ ਹੋ ਗਏ ਬਾਈ ਹੋਰਾਂ ਨੂੰ ਤਿਆਰ ਕਰਾਈ ਨੂੰ, 1.5 ਕੁ ਸਾਲ। ਤੇ ਕਲਰ ਦੀ ਮੈਚਿੰਗ ਤੇ ਕੰਮ ਹੋਇਆ ਹੋਇਆ ਤੁਹਾਨੂੰ ਕਿੱਦਾਂ ਲੱਗਿਆ ਵੀਡੀਓ।